ਦਲਜੀਤ ਸਿੰਘ ਜੀ, ਕਿਵੇਂ ਦੇਖਦੇ ਹੋ Diljit Dosanjh ਜੋ ਪੰਜਾਬੀ ਫਿਲਮ ਕਰਨ ਲੱਗੇ ਨੇ, ਉਸ ਵਿੱਚ ਉਹ ਇੱਕ ਪਾਕਿਸਤਾਨੀ ਐਕਟਰਸ ਨੂੰ ਲੈ ਰਹੇ ਨੇ, ਜਿਸ ਤੋਂ ਬਾਅਦ ਕਾਫੀ ਜ਼ਿਆਦਾ ਦਿਲਜੀਤ ਦੇ ਖਿਲਾਫ ਵਿਵਾਦ ਖੜਾ ਹੋ ਜਾਂਦਾ ਹੈ। ਜੋ ਪੰਜਾਬੀ ਸਿੰਗਰ ਨੇ ਬਾਲੀਵੁੱਡ ਦੇ ਵਿੱਚ ਜੋ ਸਿੰਗਿੰਗ ਕਰਦੇ ਨੇ, ਉਹ ਵੀ ਦਿਲਜੀਤ ਦੇ ਖਿਲਾਫ ਉਤਰ ਕੇ ਆ ਜਾਂਦੇ ਨੇ, ਮੀਕਾ ਵਰਗੋਂ ਉਹਨਾਂ ਦਾ ਵਿਰੋਧ ਕੀਤਾ ਜਾਂਦਾ ਹੈ। ਕਾਫੀ ਜ਼ਿਆਦਾ Diljit Dosanjh ਟਰੋਲ ਹੋ ਰਹੇ ਨੇ ਕਿ ਉਹਨਾਂ ਨੇ ਦੇਸ਼ ਨੂੰ ਛੱਡ ਕੇ ਚਲੋ ਕਿ ਆਪਣੇ ਕਰੀਅਰ ਨੂੰ ਪਹਿਲ ਤੇ ਰੱਖਿਆ ਹੈ। ਅਜਿਹੇ ਕਾਫੀ ਇਲਜ਼ਾਮ ਸਵਾਲ ਨੇ ਜੋ Diljit Dosanjh ਦੇ ਉੱਤੇ ਖੜੇ ਹੋ ਰਹੇ ਨੇ। ਕਿਵੇਂ ਦੇਖਦੇ ਹੋ ਇਸ ਪੂਰੇ ਘਟਨਾਕ੍ਰਮ ਨੂੰ ਤੁਸੀਂ?
ਜੀ, ਇਹਦੇ ਵਿੱਚ ਦੋ ਗੱਲਾਂ ਨੇ। ਇੱਕ ਤਾਂ ਇਹ ਹੈ ਵੀ punjab ਦੇ ਤੇ ਪਾਕਿਸਤਾਨੀ ਜਿਹੜੇ punjab ਦੇ ਕਲਾਕਾਰ ਨੇ, ਇਹਨਾਂ ਨੇ ਆਪਣਾ ਹੋਛਾਪਨ ਦਿਖਾਇਆ ਕਿ ਜਦੋਂ ਭਾਰਤ ਪਾਕ ਜੰਗ ਲੱਗੀ ਹੈ ਤਾਂ ਇੱਕ ਦੂਸਰੇ ਦੇ ਵਿਰੁੱਧ ਬਿਆਨ ਦੇਣੇ ਸ਼ੁਰੂ ਕਰ ਦਿੱਤੇ। ਸੋ ਬਿਆਨ ਸਭ ਤੋਂ ਪਹਿਲਾਂ ਆਇਆ ਇਫਤਿਕਾਰ ਠਾਕੁਰ ਹੋਰਾਂ ਦਾ, ਜਿਹੜੇ ਪਾਕਿਸਤਾਨ ਦੇ ਇੱਕ ਕਾਮੇਡੀਅਨ ਨੇ। ਉਸ ਤੋਂ ਬਾਅਦ ਫਿਰ ਆਪਣੇ ਵਾਲੇ ਵੀ ਪਿੱਛੇ ਨਹੀਂ ਰਹੇ, ਇਹਨਾਂ ਨੇ ਵੀ ਆਪਣੇ ਰਾਸ਼ਟਰੀ ਭਾਰਤੀ ਹੋਣ ਦਾ ਸਬੂਤ ਜਿਹੜਾ ਹੈਗਾ ਉਹ ਦਿੱਤਾ ਉਹਨਾਂ ਕਲਾਕਾਰਾਂ ਦੇ ਖਿਲਾਫ ਬੋਲ ਕੇ। ਸੋ ਜਦੋਂ ਵੀ ਮੈਂ ਇੱਕ ਗੱਲ ਕਹਿਣਾ ਕਿ ਜਿਹੜੇ ਦੋ ਪੰਜਾਬਾਂ ਦੀ ਆਪਸੀ ਸਾਂਝ ਪਈ ਸੀ, ਅੱਜ ਉਹ ਟੁੱਟ ਗਈ ਹੈ, ਬਿਲਕੁਲ ਟੁੱਟ ਗਈ ਹੈ। ਇਹਦੇ ਦੁਬਾਰਾ ਜੁੜਨ ਦੇ ਆਸਾਰ ਕੋਈ ਨਹੀਂ ਲੱਗਦੇ। ਅਸੀਂ ਬੜੇ ਖੁਸ਼ ਹੋਏ ਵੀ ਜਦੋਂ ਪੰਜਾਬੀ ਫਿਲਮਾਂ ਦੇ ਵਿੱਚ ਪਾਕਿਸਤਾਨੀ ਕਲਾਕਾਰ ਆਉਣ ਲੱਗ ਪਏ। ਬੇਸ਼ੱਕ ਉਹ ਫਿਲਮਾਂ ਜਿਹੜੀਆਂ ਨੇ ਬਾਹਰਲੇ ਦੇਸ਼ਾਂ ਦੇ ਵਿੱਚ, ਇੰਗਲੈਂਡ ਵਰਗੇ ਮੁਲਕਾਂ ਦੇ ਵਿੱਚ ਸ਼ੂਟ ਹੋ ਰਹੀਆਂ ਸੀ, ਪਰ ਉਹਦੇ ਵਿੱਚ ਪੰਜਾਬੀ ਕਲਾਕਾਰਾਂ ਦੀ ਜਿਹੜੀ, ਪਾਕਿਸਤਾਨੀ ਕਲਾਕਾਰਾਂ ਦੀ ਜਿਹੜੀ ਸ਼ਮੂਲੀਅਤ ਹੈ, ਉਹਨੇ ਚਾਰ ਚੰਨ ਲਾ ਦਿੱਤੇ ਪੰਜਾਬੀ ਸਿਨੇਮਾ ਨੂੰ, ਕਾਮੇਡੀ ਨੂੰ ਕਹਿ ਲਈਏ ਜਾਂ ਹੋਰ ਹਾਸ ਰਸ ਸਾਰੀ ਗੱਲਬਾਤ ਹੈ। ਸੋ ਜਦੋਂ ਇਹ ਭਾਰਤ ਪਾਕ ਜੰਗ ਵਾਲਾ ਜਿਹੜਾ ਮਸਲਾ ਸ਼ੁਰੂ ਹੁੰਦਾ ਤਾਂ ਉਹ ਕਲਾਕਾਰ ਜਿਨ੍ਹਾਂ ਦੀਆਂ ਪਹਿਲਾਂ ਤੋਂ ਹੀ ਫਿਲਮਾਂ ਕਾਫੀ ਜਿਹੜੀਆਂ ਬਣੀਆਂ ਪਈਆਂ ਸੀ, ਆਉਂਦੇ ਸਮੇਂ ਦੇ ਵਿੱਚ ਉਹਨਾਂ ਦੀ ਰਿਲੀਜ਼ ਡੇਟ ਜਿਹੜੀ ਹੈ ਅਨਾਉਂਸ ਹੋਣੀ ਸੀ, ਤੇ ਉਹਨਾਂ ਸਮਿਆਂ ਦੇ ਵਿੱਚ ਜਦੋਂ ਇੱਕ ਦੂਸਰੇ ਦੇਸ਼ ਦੇ ਖਿਲਾਫ ਬਿਆਨ ਦੇ ਦੇਣੇ ਤਾਂ ਫਿਰ ਉੱਥੇ ਜਾ ਕੇ ਪ੍ਰੋਬਲਮ ਜਿਹੜੀ ਹੈਗੀ ਹੈ ਉਹ ਖੜੀ ਹੋ ਗਈ। ਹੁਣ ਇਫਤਿਕਾਰ ਠਾਕੁਰ ਹੋਰਾਂ ਦਾ ਜਿਹੜਾ ਬਿਆਨ ਆਇਆ, ਉਸ ਤੋਂ ਬਾਅਦ ਤੁਹਾਨੂੰ ਇਹ ਜਾਣ ਕੇ ਹੈਰਾਨੀ ਤੇ ਇੱਕ ਤੁਸੀਂ ਇਹ ਵੀ ਗੱਲ ਤੋਂ ਦੇਖੋਗੇ, ਸਮਝੋਗੇ ਕਿ ਇੱਕ ਚੱਲ ਮੇਰਾ ਪੁੱਤ ਫਿਲਮ ਜਿਹੜੀ ਹੈ ਉਹ ਬੜੀ ਵਧੀਆ ਤਰੀਕੇ ਦੇ ਨਾਲ ਉਹਦੇ ਤਿੰਨ ਪਾਰਟ ਬਣੇ, ਤਿੰਨਾਂ ਦੇ ਵਿੱਚ ਪਾਕਿਸਤਾਨੀ ਕਲਾਕਾਰ ਲਏ ਗਏ। ਹੁਣ ਚੌਥਾ ਪਾਰਟ ਜਿਹੜਾ ਹੈਗਾ ਹਜੇ ਤਾਜ਼ਾ-ਤਾਜ਼ਾ ਬਣਾ ਕੇ ਇੰਗਲੈਂਡ ਤੋਂ ਸਾਰੀ ਟੀਮ ਵਾਪਸ ਗਈ ਹੈ। ਸੋ ਇਫਤਿਕਾਰ ਠਾਕੁਰ ਹੋਰਾਂ ਦੇ ਉਸ ਬਿਆਨ ਨੇ ਉਸ ਫਿਲਮ ਦਾ ਵੀ ਕੰਮ ਜਿਹੜਾ ਹੈਗਾ ਉਹ ਸਾਰਾ ਖਰਾਬ ਕਰ ਦਿੱਤਾ, ਤੇ ਉਹ ਹੁਣ ਫਿਲਮ ਕਦੋਂ ਰਿਲੀਜ਼ ਹੁੰਦੀ ਹੈ, ਕਿੱਦਾਂ ਰਿਲੀਜ਼ ਹੁੰਦੀ ਹੈ, ਇਹ ਵੀ ਸੋਚਣ ਵਾਲੀ ਗੱਲ ਹੈ। ਹੁਣ ਜਿਹੜੇ ਕਲਾਕਾਰਾਂ ਨੇ ਭਾਰਤ ਪਾਕ ਜੰਗ ਤੋਂ ਪਹਿਲਾਂ ਫਿਲਮਾਂ ਬਣਾ ਲਈਆਂ ਪਾਕਿਸਤਾਨੀ ਕਲਾਕਾਰਾਂ ਨੂੰ ਲੈ ਕੇ, ਹੁਣ ਉਹਨਾਂ ਦਾ ਕੀ ਕਸੂਰ ਹੈ ਇਹਦੇ ਵਿੱਚ? Diljit Dosanjh ਨੇ ਉਸ ਵੇਲੇ ਫਿਲਮ ਕੀਤੀ ਜਿਹਦੇ ਵਿੱਚ ਹਾਨੀਆ ਅਮੀਰ ਨਾਂ ਦੀ ਜਿਹੜੀ ਲੜਕੀ ਹੈਗੀ ਹੈ, ਪਾਕਿਸਤਾਨੀ ਐਕਟਰੈਸ ਹੈ, ਉਹ ਲਈ ਹੈ। ਸੋ ਉਦੋਂ ਤਾਂ ਕੋਈ ਵੀ ਅਸਾਰ ਨਹੀਂ ਸੀ ਭਾਰਤ ਪਾਕ ਜੰਗ ਦੇ, ਹੁਣ ਉਹਦਾ ਕੀ ਕਸੂਰ ਹੈ? ਫਿਲਮਾਂ ਦੇ ਉੱਤੇ ਕਰੋੜਾਂ ਰੁਪਈਆ ਲੱਗਦਾ। ਅੱਜ ਪੰਜਾਬੀ ਫਿਲਮਾਂ ਵੀ ਜਿਹੜੀਆਂ ਹੈਗੀਆਂ ਪੰਜ ਤੋਂ ਪੰਦਰਾਂ ਕਰੋੜ, ਵੀਹ ਕਰੋੜ, ਪੱਚੀ ਕਰੋੜ ਤੱਕ ਦੀਆਂ ਬਣਦੀਆਂ। ਸੋ ਐਡਾ ਵੱਡਾ ਜਿਹੜਾ ਹੈਗਾ ਇੱਕ ਪ੍ਰੋਜੈਕਟ ਹੁੰਦਾ। ਸੋ ਹੁਣ ਜੇ ਇਹ ਸਾਰਾ ਕੁਝ ਹੋ ਜਾਂਦਾ ਤੇ ਇਹਨਾਂ ਕਲਾਕਾਰਾਂ ਦਾ ਵਿੱਚ ਕੀ ਕਸੂਰ ਹੈ? ਹੁਣ ਦੂਜੀ ਗੱਲ ਜਿਹੜੀ Diljit Dosanjh ਦਾ ਵਿਰੋਧ ਹੋ ਰਿਹਾ, ਟ੍ਰੇਲਰ ਰਿਲੀਜ਼ ਹੁੰਦਾ ਇਸ ਫਿਲਮ ਦਾ, ਸਰਦਾਰ ਜੀ ਥ੍ਰੀ ਫਿਲਮ ਦਾ ਨਾਮ ਹੈਗਾ, ਤੇ ਇਹਦਾ ਜਦੋਂ ਟ੍ਰੇਲਰ ਰਿਲੀਜ਼ ਹੁੰਦਾ ਤਾਂ ਭਾਰਤ ਦੇ ਵਿੱਚ ਇਸ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ। ਬਾਲੀਵੁੱਡ ਵਾਲੇ ਵਿਰੋਧ ਕਰਨ ਲੱਗ ਪਏ। ਹੁਣ ਬਾਲੀਵੁੱਡ ਦਾ ਵਿਰੋਧ ਕਰਨਾ ਤਾਂ ਇਹੀ ਗੱਲੋਂ ਸੁਭਾਵਿਕ ਹੈ ਕਿਉਂਕਿ ਉਹਨਾਂ ਦੀਆਂ ਫਿਲਮਾਂ ਚੱਲ ਨਹੀਂ ਰਹੀਆਂ। ਪੰਜਾਬੀ ਸਿਨੇਮਾ ਨੂੰ ਲੋਕ ਪ੍ਰੈਫਰ ਕਰ ਰਹੇ ਨੇ, ਹਾਲੀਵੁੱਡ ਨੂੰ ਪ੍ਰੈਫਰ ਕਰ ਰਹੇ ਨੇ ਤੇ ਸਾਊਥ ਨੂੰ ਪ੍ਰੈਫਰ ਕਰ ਰਹੇ ਆ। ਬਾਲੀਵੁੱਡ ਦੀਆਂ ਫਿਲਮਾਂ ਭਾਵੇਂ ਵੱਡੇ ਸੌ ਕਰੋੜ ਦੇ ਬਜਟ ਦੀਆਂ ਵੀ ਆ ਜਾਣ ਤਾਂ ਲੋਕੀ ਦੇਖਦੇ ਨਹੀਂ ਪਏ, ਵੱਡੇ ਚਿਹਰਿਆਂ ਨੂੰ ਵੀ ਲੋਕੀ ਨਕਾਰ ਰਹੇ ਨੇ। ਸੋ ਉਹਨਾਂ ਦਾ ਤਾਂ ਵਿਰੋਧ ਕਰਨਾ ਬਣਦਾ, ਪਰ ਨਾਲੋਂ ਨਾਲ ਜਿਹੜੇ ਨੇ ਕੁਝ ਹੋਰ ਪਾਕਿ ਮਾਫ ਕਰਨਾ, ਪੰਜਾਬੀ ਜਿਹੜੇ ਆਰਟਿਸਟ ਨੇ ਉਹ ਵੀ ਵਿਰੋਧ ਦੇ ਵਿੱਚ ਆਏ ਹੋਏ ਆ। ਸੋ ਇਹ ਇਹ ਜਿਹੜੀ ਗੱਲ ਹੈਗੀ ਕਿਤੇ ਨਾ ਕਿਤੇ ਹੋਛੇਪਨ ਵਾਲੀ ਗੱਲ ਹੁੰਦੀ ਹੈ। ਬੇਸ਼ੱਕ ਹੁਣ ਤੁਸੀਂ ਇਹ ਦੇਖ ਲਿਓ, ਕਦੀ ਵੀ ਜੇ ਕੋਈ ਇਸ ਤਰ੍ਹਾਂ ਦੀ ਫਿਲਮ ਹੈ, ਤੁਸੀਂ ਦੇਖ ਲਿਓ, ਮੈਂ ਅੱਜ ਤੁਹਾਨੂੰ ਇਹ ਗੱਲ ਕਹਿ ਦਿੰਦਾ ਕਿ ਜਿਹਦੇ ਵਿੱਚ ਕੋਈ ਪਾਕਿਸਤਾਨੀ ਆਰਟਿਸਟ ਹੈ, ਭਾਵੇਂ ਉਹ ਪਹਿਲਾਂ ਦੀ ਸ਼ੂਟ ਹੋਈ ਹੈ, ਜੇ ਉਹ ਕਰ ਲਾਉਣ ਦੀ ਕੋਸ਼ਿਸ਼ ਕਰਨਗੇ ਭਾਰਤ ਦੇ ਵਿੱਚ ਤਾਂ ਉਹ ਸਿਨੇਮਿਆਂ ਦੀ ਤੋੜ-ਫੋੜ ਹੋਏਗੀ। ਸ਼ਿਵ ਸੈਨਾ ਵਰਗੇ ਜਿਹੜੇ ਅਖੌਤੀ ਸ਼ਿਵ ਸੈਨਿਕ ਹੈਗੇ ਆ ਉਹ ਆਉਣਗੇ, ਜਾਂ ਫਿਰ ਆਪਣੇ ਆਪ ਨੂੰ ਰਾਸ਼ਟਰੀ ਦੱਸਣ ਵਾਲੇ ਜਿਹੜੇ ਉਹ ਆਉਣਗੇ। ਪਰ ਇਹਨਾਂ ਨੇ, ਮੈਂ ਇੱਕ ਸਵਾਲ ਇਹਨਾਂ ਨੂੰ ਪੁੱਛਣਾ ਚਾਹੁੰਦਾ ਹੈ ਵੀ ਉੱਨੀ ਸੌ ਸੰਤਾਲੀ ਤੋਂ ਲੈ ਕੇ ਪਾਕਿਸਤਾਨ ਜਦੋਂ ਦਾ ਬਣਿਆ ਤੇ ਉਦੋਂ ਦੀ ਫਰੈਂਡਸ਼ਿਪ ਕਦੋਂ ਰਹੀ ਹੈ ਪਾਕਿਸਤਾਨ ਦੇ ਨਾਲ? ਕੋਈ ਐਸਾ ਮੋਮੈਂਟ ਮੈਨੂੰ ਦਿਖਾਓ ਵੀ ਜਦੋਂ ਫਰੈਂਡਸ਼ਿਪ ਰਹੀ ਹੋਵੇ। ਬੇਸ਼ੱਕ ਇੱਕ ਵਾਰ ਟ੍ਰੇਨ ਚੱਲੀ ਹੈ, ਉਸ ਵੇਲੇ ਸਮਝੌਤਾ ਹੋ ਗਿਆ, ਉਹ ਵੀ ਮੈਨੂੰ ਲੱਗਦਾ ਦੋ ਚਾਰ ਸਾਲ ਚੱਲੀ, ਫਿਰ ਧਮਾਕੇ ਹੋ ਗਏ ਤੇ ਚਲੋ ਉਹ ਵੀ ਬੰਦ ਹੋ ਗਈ। ਫਿਰ ਜੰਗ ਹੁੰਦੀ ਹੈ, ਦੋ ਤਿੰਨ ਵਾਰ ਜੰਗ ਹੁੰਦੀ ਹੈ, ਕਾਰਗਿਲ ਦੀ ਜੰਗ ਹੁੰਦੀ ਹੈ। ਸੋ ਇਸ ਦੌਰਾਨ ਬਾਲੀਵੁੱਡ ਨੇ ਰੱਜ ਕੇ ਪਾਕਿਸਤਾਨੀ ਐਕਟਰਸ ਐਕਟਰ ਜਿਹੜੇ ਨੇ ਉਹਨਾਂ ਨੂੰ ਵਰਤਿਆ, ਰੱਜ ਕੇ ਪੰਜਾਬੀ ਜਿਹੜੇ ਪਾਕਿਸਤਾਨੀ ਕਲਾਕਾਰ ਜਿਹੜੇ ਗਾਇਕ ਸੀ ਉਹਨਾਂ ਨੂੰ ਵਰਤਿਆ। ਨੁਸਰਤ ਫਤਿਹ ਅਲੀ ਖਾਨ ਤੋਂ ਵੱਡਾ ਨਾਮ ਤੇ ਕੋਈ ਨਹੀਂ ਨਾ ਹੈਗਾ। ਦੁਸ਼ਮਣ ਦੇਸ਼ ਦਾ ਉਹ ਆਰਟਿਸਟ, ਬੇਸ਼ੱਕ ਆਪਾਂ ਉਸਤਾਦ ਕਹਿੰਦੇ ਆ, ਹੈ ਵੀ ਉਸਤਾਦ ਹੈ ਉਹ, ਅੱਜ ਤੱਕ ਤੁਸੀਂ ਸੁਣਦੇ ਹੋ, ਤੁਹਾਡੇ ਘਰਾਂ ਦੇ ਵਿੱਚ ਉਹਨਾਂ ਦੀਆਂ ਸੀਡੀਆਂ ਪਈਆਂ ਹੋਈਆਂ। ਇਹ ਜਿਹੜੇ ਵਿਰੋਧ ਕਰਨ ਵਾਲੇ ਵੱਡੇ ਰਾਸ਼ਟਰੀ ਜਿਹੜੇ ਨੇ ਉਹ ਸੁਣ ਰਹੇ ਨੇ। ਰਾਹਤ ਫਤਿਹ ਅਲੀ ਖਾਨ ਹੈ, ਉਹ ਹੁਣ ਤੱਕ ਗਾਉਂਦਾ ਆ ਰਿਹਾ ਪਾਕਿ ਬਾਲੀਵੁੱਡ ਦੀਆਂ ਫਿਲਮਾਂ ਦੇ ਵਿੱਚ, ਪੰਜਾਬੀ ਫਿਲਮਾਂ ਦੇ ਵਿੱਚ ਵੀ ਗਾਇਆ। ਸੋ ਉਸ ਤੋਂ ਬਾਅਦ ਹੋਰ ਬੜੇ ਨਾਮ ਨੇ ਜਿਹੜੇ ਇੱਧਰ ਕੰਮ ਕਰਦੇ ਰਹੇ ਆ। ਸੋ ਉਹਨਾਂ ਦਾ ਵਿਰੋਧ ਨਹੀਂ ਹੋਇਆ ਕਿਉਂਕਿ ਉਹ ਇੱਕ ਏਜੰਡੇ ਤਹਿਤ ਚੱਲਦਾ, ਬਾਲੀਵੁੱਡ ਇੱਕ ਏਜੰਡੇ ਤਹਿਤ ਚੱਲਦਾ। ਸੋ ਜਿੱਥੇ ਉਹਨਾਂ ਨੂੰ ਉਹਨਾਂ ਦਾ ਫਾਇਦਾ ਲੱਗਦਾ ਉੱਥੇ ਵਿਰੋਧ ਵੀ ਨਹੀਂ ਕਰਵਾਉਂਦੇ ਉਹ। ਤੇ ਜਦੋਂ ਹੁਣ ਪੰਜਾਬ ਆਪਣੇ ਸਿਰ ਦੇ ਉੱਤੇ ਕੰਮ ਕਰਨ ਲੱਗ ਪਿਆ ਤਾਂ ਉਹਨਾਂ ਨੂੰ ਇਹ ਚੁੱਭਣ ਲੱਗ ਪਿਆ। ਹੁਣ ਪੰਜਾਬ ਨੇ ਸਿੱਧੇ ਤੌਰ ਦੇ ਉੱਤੇ ਇੰਟਰਨੈਸ਼ਨਲ ਜਿਹੜੇ ਆਰਟਿਸਟ ਨੇ ਉਹਨਾਂ ਦੇ ਨਾਲ ਕੰਮ ਕਰਨਾ ਸ਼ੁਰੂ ਕਰ ਦਿੱਤਾ, ਯਾਨੀ ਕਿ ਜਿਹੜੇ ਪਾਕਿਸਤਾਨ ਦੇ ਨੇ, ਉਹ ਫਿਲਮਾਂ ਚੱਲੀਆਂ ਵੀ। ਸੋ ਹੁਣ ਜਿਹੜਾ ਵਿਰੋਧ ਹੋਇਆ, ਇਫਤਿਕਾਰ ਠਾਕੁਰ ਹੋਰਾਂ ਦਾ ਇਸ ਤਰ੍ਹਾਂ ਦਾ ਬਿਆਨ ਦੇਣਾ ਬਣਦਾ ਨਹੀਂ ਸੀ। ਉਹਨਾਂ ਨੂੰ ਚਾਹੀਦਾ ਨਹੀਂ ਸੀ ਵੀ ਇਸ ਤਰ੍ਹਾਂ ਦੀ ਕੋਈ ਗੱਲਬਾਤ ਕਰਦੇ, ਕਿਉਂਕਿ ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਸੀ ਵੀ ਜੇ ਮੈਂ ਇਸ ਤਰ੍ਹਾਂ ਦਾ ਬਿਆਨ ਦਿੰਦਾ ਤਾਂ ਫਿਲਮ ਕੱਲ੍ਹ ਨੂੰ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋ ਸਕਦੀ ਮੇਰੀ। ਮੈਂ ਜੇ ਘੱਟੋ ਘੱਟ ਵੀ ਕਹਾਂ ਤੇ ਦੋ ਤੋਂ ਚਾਰ ਫਿਲਮਾਂ ਜਿਹੜੀਆਂ ਨੇ ਇਫਤਿਕਾਰ ਠਾਕੁਰ ਹੋਰਾਂ ਨੇ ਕੀਤੀਆਂ ਹੋਈਆਂ, ਜਿਹੜੀਆਂ ਉਹ ਰਿਲੀਜ਼ ਹੋਣੀਆਂ ਸੀ, ਪਰ ਹੁਣ ਉਹ ਸਾਰਾ ਮਤਲਬ ਕਹਿ ਕਹਿ ਲਓ ਵੀ ਬਹਿ ਗਿਆ, ਕੰਮ ਖਤਮ ਹੋ ਗਿਆ।
ਸੋ ਉਹਨਾਂ ਨੂੰ ਇਹ ਬਿਆਨ ਨਹੀਂ ਸੀ ਦੇਣਾ ਚਾਹੀਦਾ। ਉਸ ਤੋਂ ਬਾਅਦ ਜਿਹੜੇ ਪੰਜਾਬ ਦੇ ਆਰਟਿਸਟ ਨੇ, ਉਹਨਾਂ ਨੇ ਬੜੇ ਉਛਲ ਉਛਲ ਕੇ ਬਿਆਨ ਦਿੱਤੇ, ਲਓ ਜੀ ਇਫਤਿਖਾਰ ਠਾਕੁਰ ਨਾਲ ਅਸੀਂ ਕੰਮ ਨਹੀਂ ਕਰਾਂਗੇ, ਇਸ ਤਰ੍ਹਾਂ ਦੀ। ਉਹ ਗੱਲ ਇਹ ਹੋਈ ਭਈ ਉਹਨਾਂ ਆਰਟਿਸਟਾਂ ਨੂੰ, ਪੰਜਾਬ ਦੇ ਉਹਨਾਂ ਆਰਟਿਸਟਾਂ ਨੂੰ ਲੱਗਦਾ ਵੀ ਸਾਡੀ ਡਿਮਾਂਡ ਘਟ ਗਈ ਹੈ ਤੇ ਪਾਕਿਸਤਾਨੀ ਕਮੇਡੀਅਨ ਜਿਹੜੇ ਨੇ ਉਹਨਾਂ ਨੂੰ ਲੈ ਕੇ ਫਿਲਮਾਂ ਜਿਹੜੀਆਂ ਪੰਜਾਬੀ ਬਣ ਰਹੀਆਂ। ਸੋ ਇਸ ਕਰਕੇ ਉਹਨਾਂ ਦਾ ਅੰਦਰੋਂ ਨਿੱਜੀ ਮਸਲਾ ਵੀ ਸੀਗਾ ਤੇ ਇੱਕ ਉਹਨਾਂ ਨੇ ਆਪਣੇ ਰਾਸ਼ਟਰੀ ਹੋਣ ਦਾ ਸਬੂਤ ਵੀ ਦੇਣਾ ਸੀ। ਸੋ ਬਾਲੀਵੁੱਡ ਦੀਆਂ ਬਾਲੀਵੁੱਡ ਦਾ ਵਿਰੋਧ ਕਰਨਾ ਬਣਦਾ ਹੈ, ਪਰ ਬਾਕੀ ਲੋਕ ਜਿਹੜੇ ਵਿਰੋਧ ਕਰ ਰਹੇ ਨੇ, ਸੋ ਉਹ ਸਮਝ ਨਹੀਂ ਆ ਰਿਹਾ। ਹੁਣ Diljit Dosanjh ਹੋਰੀ ਐਡੇ ਵੱਡੇ ਬਜਟ ਦੀ ਫਿਲਮ ਬਣਾ ਕੇ ਬੈਠੇ ਹੋਏ ਨੇ ਤੇ ਉਹਦੀ ਹੁਣ ਰਿਲੀਜ਼ ਜਿਹੜੀ ਹੈ ਉਹ ਅਟਕ ਚੁੱਕੀ ਹੈ, ਹਨਾ। ਇੱਕ ਉਹਨਾਂ ਦੀ ਪਹਿਲਾਂ ਫਿਲਮ ਜਿਹੜੀ ਹੈ ਭਾਈ ਖਾਲੜੇ ਦੇ ਉੱਤੇ ਬਣੀ ਹੋਈ ਹੈ, ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦੇ ਉੱਤੇ, ਉਹ ਅਟਕੀ ਹੋਈ ਹੈ। ਸੋ ਇਹ ਸਿਸਟਮ ਜਿਹੜਾ ਹੈਗਾ ਉਹ ਇਸ ਤਰੀਕੇ ਨਾਲ ਚੱਲਦਾ। ਇਹਨਾਂ ਆਰਟਿਸਟਾਂ ਨੇ ਕੰਮ ਕੀਤਾ, ਇਕੱਠਿਆਂ ਨੇ ਕੰਮ ਕੀਤਾ, ਪਰ ਆ ਜਿਹੜੀ ਚਾਰ ਦਿਨ ਦੀ ਜੰਗ ਲੱਗੀ ਹੈ, ਜੋ ਹਾਲਾਤ ਬਣ ਗਏ, ਉਸ ਤੋਂ ਬਾਅਦ ਉਹ ਸਾਰਾ ਕੁਝ ਖਤਮ ਹੋ ਗਿਆ। ਕਿਵੇਂ ਤੁਸੀਂ ਇਹ ਦੇਖੋ ਵੀ ਦੋਨਾਂ ਪੰਜਾਬਾਂ ਦੀ ਸਾਂਝ ਕਿੱਡੇ ਵੱਡੇ ਪੱਧਰ ਦੇ ਉੱਤੇ ਬਣ ਰਹੀ ਸੀ। ਪੰਜਾਬੀ ਯੂਟਿਊਬਰ ਜਾ ਰਹੇ ਨੇ ਉੱਧਰ, ਉਹਨਾਂ ਦਾ welcome ਹੋ ਰਿਹਾ, ਪੰਜਾਬ ਪਾਕਿਸਤਾਨ ਦਿਖਾਇਆ ਜਾ ਰਿਹਾ, ਨਨਕਾਣਾ ਸਾਹਿਬ ਦਿਖਾਇਆ ਜਾ ਰਿਹਾ। ਇੰਨਾ ਡੀਪਲੀ, ਇੰਨਾ ਗਹਿਰਾਈ ਦੇ ਨਾਲ ਕਿਸੇ ਨੇ ਵੀ ਵੀਡੀਓਜ਼ ਦੇ ਰਾਹੀਂ ਪਾਕਿਸਤਾਨ ਨਹੀਂ ਸੀ ਦਿਖਾਇਆ। ਸੋ ਹੁਣ ਉਹ ਯੂਟਿਊਬਰਾਂ ਦੇ ਉੱਤੇ ਵੀ ਜਿਹੜੇ ਹੈਗੇ ਆ ਫੜੋ ਫੜਾਈ ਹੋਈ ਕਿ ਲਓ ਜੀ ਇਹ ਜਸੂਸ ਹੋ ਸਕਦੇ ਨੇ। ਸੋ ਕਿਤੇ ਨਾ ਕਿਤੇ ਆਪਾਂ ਕਹੀਏ ਜੀ।
ਅ, ਦਲਜੀਤ ਸਿੰਘ ਅ, ਜੇ ਕਿਤੇ Diljit Dosanjh ਫਿਲਮ ਥੋੜ੍ਹਾ ਲੇਟ ਕਰ ਦਿੰਦੇ, ਥੋੜ੍ਹਾ ਡਿਲੇ ਕਰ ਦਿੰਦੇ, ਫਿਰ ਸ਼ਾਇਦ ਕੋਈ ਹੱਲ ਨਿਕਲ ਸਕਦਾ ਸੀ। ਲੱਗਦਾ ਨਹੀਂ ਕਿ ਹੱਲ ਕੋਈ ਨਿਕਲ ਜਾਂਦਾ, ਕਿਉਂਕਿ ਅਜੇ ਤਾਜ਼ਾ ਤਾਜ਼ਾ ਕੰਮ ਹੋ ਕੇ ਹਟਿਆ ਹੈ ਤੇ ਇੱਕ ਇਸੇ ਵਕਤ ਤੋਂ ਫਿਲਮ ਲੈ ਕੇ ਆ ਜਾਣੀ, ਕਿਤੇ ਨਾ ਲੱਗਦਾ ਨੀ ਤੁਹਾਨੂੰ ਇਹ ਥੋੜ੍ਹਾ ਜਿਹਾ ਜਲਦਬਾਜ਼ੀ ਕਰ ਗਏ ਨੇ?
ਜੀ ਜੀ ਜੀ।
ਥੋੜ੍ਹਾ ਜਿਹਾ ਲੇਟ ਕਰਦੇ ਤਾਂ ਸ਼ਾਇਦ ਇੰਨਾ ਮਾਹੌਲ ਨਾ ਹੁੰਦਾ।
ਹਾਂ।
ਸ਼ਾਇਦ ਉੱਧਰ ਬਾਲੀਵੁੱਡ ਵਾਲੇ ਵੀ ਉੱਥੇ ਪਾਕਿਸਤਾਨ ਦੇ ਜੋ ਐਕਟਰਸ ਨੇ ਜਾਂ ਕਲਾਕਾਰ ਨੇ ਉਹਨੂੰ ਲੈ ਲੈਂਦੇ, ਕਿਉਂਕਿ ਜੋ ਇਫਤਿਖਾਰ ਠਾਕੁਰ ਨੇ ਬਿਆਨ ਦਿੱਤਾ ਉਸਦਾ ਉਸ ਦੇ ਨਾਲ ਕਹਿ ਲਓ ਕਿ ਉਸਦਾ ਵਿਰੋਧ ਚੱਲ ਮੇਰਾ ਪੁੱਤ ਵਿੱਚ ਪਾਕਿਸਤਾਨ ਕਲਾਕਾਰਾਂ ਵੱਲੋਂ ਕੀਤਾ ਗਿਆ ਕਿ ਸਾਡਾ ਬਿਆਨ ਨਹੀਂ ਹੈ, ਉਸਦਾ ਬਿਆਨ ਹੈ ਇਹ, ਤੇ ਬਾਕੀ ਉਸ ਨਾਲ ਸਹਿਮਤ ਨਹੀਂ ਹਨ।
ਹੂੰ।
ਤੇ ਲੱਗਦਾ ਨਹੀਂ ਥੋੜ੍ਹੀ ਜਲਦਬਾਜ਼ੀ ਹੋ ਗਈ ਇੱਥੇ ਦਿਲਜੀਤ ਦੀ ਇਸ ਫਿਲਮ ਨੂੰ ਲੈ ਕੇ?
ਜੀ। ਹਾਂਜੀ ਹਾਂਜੀ, ਇਹ ਵੀ ਮੰਨਿਆ ਜਾ ਸਕਦਾ, ਇਹ ਇੱਕ ਟੈਕਟ ਹੋ ਸਕਦਾ ਸੀ ਵੀ ਜੇ ਇਹਨੂੰ ਲੇਟ ਕਰ ਦਿੰਦੇ, ਤਕਰੀਬਨ ਛੇ ਮਹੀਨੇ, ਸਾਲ ਇੱਕ ਲੇਟ ਹੋ ਜਾਂਦਾ, ਕੋਈ ਭਾਰਤ ਪਾਕ ਦਾ ਆਪਸ ਦੇ ਵਿੱਚ ਸਮਝੌਤਾ ਹੋ ਜਾਂਦਾ ਇਸ ਦੌਰਾਨ, ਤੇ ਫਿਰ ਉਹ ਗੱਲ ਹੋਰ ਹੋ ਜਾਣੀ ਸੀ। ਹਜੇ ਤਾਜ਼ਾ ਤਾਜ਼ਾ ਕੰਮ ਹੈਗਾ। ਤੇ ਇਹ ਬਿਲਕੁਲ ਗੱਲ ਸਹੀ ਹੈ ਤੁਹਾਡੀ ਕਿ ਜਿਹੜੇ ਸਿਆਣੇ ਕਲਾਕਾਰ ਹੋਣਗੇ ਉਹ ਕਰਨਗੇ। ਪਰ ਮੈਂ ਤੁਹਾਨੂੰ ਇੱਥੇ ਇਹ ਵੀ ਦੱਸ ਦਿੰਦਾ ਵੀ ਇਹ ਇਕੱਲੇ Diljit Dosanjh ਦਾ ਡਿਸੀਜਨ ਨਹੀਂ ਹੈ ਕਿ ਕਿਸ ਦਿਨ ਫਿਲਮ ਰਿਲੀਜ਼ ਕਰਨੀ ਹੈ। ਸੋ ਇਹਦੇ ਵਿੱਚ ਵੱਡੀਆਂ ਕੰਪਨੀਆਂ ਜਿਹੜੀਆਂ ਨੇ ਉਹ ਜੁੜੀਆਂ ਹੋਈਆਂ, ਇਸ ਕਰਕੇ ਉਹਨਾਂ ਨੇ ਆਪਣੇ ਤਰੀਕੇ ਦੇ ਨਾਲ ਇਸ ਨੂੰ ਰਿਲੀਜ਼ ਕਰਨਾ ਸੀ। ਤੇ ਸੋ ਵੱਡੀਆਂ ਕੰਪਨੀਆਂ ਕੋਲ ਤਾਂ ਦਿਮਾਗ ਵੀ ਵੱਡੇ ਹੁੰਦੇ ਆ, ਇਸ ਕਰਕੇ ਉਹਨਾਂ ਨੂੰ ਵੀ ਇਹ ਗੱਲਾਂ ਸੋਚਣੀਆਂ ਚਾਹੀਦੀਆਂ ਸੀ ਕਿ ਜੇ ਇਹ ਗੱਲ ਹੋ ਗਈ ਹੈ ਤੇ ਹੁਣ ਆਪਾਂ ਇਹਨੂੰ ਥੋੜ੍ਹਾ ਡਿਲੇ ਕਰ ਦਿੰਦੇ ਹਾਂ। ਉਹਨਾਂ ਨੇ ਡਿਲੇ ਜਿਹੜਾ ਹੈ ਉਹ ਨਹੀਂ ਕੀਤਾ। ਸੋ ਉਹਨਾਂ ਨੇ ਡਿਲੇ ਜਿਹੜਾ ਹੈਗਾ ਉਹ ਨਹੀਂ ਕੀਤਾ, ਜਿਸ ਕਰਕੇ ਹੁਣ ਆਹ ਪ੍ਰੋਬਲਮ ਜਿਹੜੀ ਆ ਉਹ ਖੜ੍ਹੀ ਹੋ ਗਈ ਹੈ। ਤੇ ਇਸ ਗੱਲੋਂ ਹੁਣ Diljit Dosanjh ਨੂੰ ਤੇ ਪੰਜਾਬੀ ਕਲਾਕਾਰਾਂ ਨੂੰ ਇਹ ਸੋਚ ਲੈਣਾ ਚਾਹੀਦਾ ਕਿ ਭਾਈ ਤੁਹਾਡਾ ਕੋਈ ਸੱਕਾ ਨਹੀਂ ਹੈ, ਤੁਸੀਂ ਆਪਣੇ ਤੌਰ ਦੇ ਉੱਤੇ ਜਦੋਂ ਕੰਮ ਕਰੋਗੇ ਤਾਂ ਤੁਹਾਡਾ ਇਸ ਤਰੀਕੇ ਨਾਲ ਵਿਰੋਧ ਹੋਏਗਾ। ਜੇ ਥੱਲੇ ਲੱਗ ਕੇ ਕੰਮ ਕਰਦੇ ਰਹੋਗੇ ਵੀ ਜਿੱਦਾਂ ਤੁਸੀਂ ਕਹਿੰਦੇ ਉੱਦਾਂ ਚੱਲਾਂਗੇ, ਪੰਜਾਬ ਵਿਰੋਧੀ ਚੀਜ਼ਾਂ ਬਣਾਓ, ਅਸੀਂ ਤੁਹਾਡੇ ਨਾਲ ਆ, ਸੋ ਫਿਰ ਚੱਲੀ ਜਾਊਗਾ ਕੰਮ। ਜਦੋਂ ਤੁਸੀਂ ਆਪਣੇ ਤਰੀਕੇ ਨਾਲ ਇਕੱਲੇ ਪੰਜਾਬ ਨੂੰ ਰਿਪਰੈਜ਼ੈਂਟ ਕਰੋਗੇ ਤੇ ਫਿਰ ਜਾ ਕੇ ਕੰਮ ਜਿਹੜਾ ਹੈਗਾ ਉਹ ਖਰਾਬ ਹੋਣਾ ਹੀ ਹੋਣਾ ਹੈ। ਜੀ।
ਜੀ ਹਾਂ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਜਲਦੀ ਸਿੰਘ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ।